ਸਤਿ ਸ਼੍ਰੀ ਅਕਾਲ। ਕੱਲ ਆਪਾਂ ਜਿਹੜੀ ਆਫਰ ਅਨਾਉਂਸ ਕੀਤੀ ਸੀ YouTube ਵਾਲੇ ਕਿ ਚੈਨਲ ਦਸ ਸਬਸਕ੍ਰਾਈਬ ਕਰਾਓ ਤੇ ਇੱਕ ਗਿਫਟ ਪਾਓ, ਠੀਕ ਹੈ। ਆ ਸਿਸਟਰ ਹੋਰੀ ਆਈਆਂ ਮੌੜ ਮੰਡੀ ਤੋਂ। ਆ ਦੇਖੋ, ਆ ਭੈਣ ਹੋਰੀ ਦੱਸਣਗੀਆਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਇਹ ਜਿਹੜਾ ਅਸੀਂ ਗਿਫਟ ਵਾਲਾ ਸਿਸਟਮ ਕੀਤਾ ਹੈ, ਇਹ ਸਹੀ ਹੈ ਬਿਲਕੁਲ? ਇਹਦੇ 'ਚ ਕੋਈ ਫਰਾਡ ਵਾਲਾ ਕੰਮ ਤਾਂ ਨਹੀਂ? ਆਪਾਂ ਦੀਦੀ, ਆਪਣਾ ਨਾਂ ਕੀ ਹੈ ਜੀ?
ਰੇਨੂ ਜੀ।
ਕਿੱਥੋਂ ਆਏ ਆਪਾਂ?
ਮੌੜ ਮੰਡੀ ਤੋਂ ਜੀ।
ਮੌੜ ਮੰਡੀ ਤੋਂ। ਆਹ ਦੀਦੀ ਨੇ ਦਸ ਸਬਸਕ੍ਰਾਈਬਰ ਕਰਾਏ ਆ, ਆਪਾਂ ਇਹਨਾਂ ਨੂੰ ਆਹ ਗਿਫਟ ਦੇ ਰਹੇ ਹਾਂ, ਠੀਕ ਹੈ ਜੀ।
Thank you sir, thank you sir.
Welcome ਜੀ। ਦੀਦੀ, ਆਪਣਾ ਨਾਂ ਕੀ ਹੈ ਜੀ?
Pawandeep ji.
Pawandeep. ਇਹ ਵੀ ਦੀਦੀ ਮੌੜ ਮੰਡੀ ਤੋਂ ਨੇ, ਠੀਕ ਹੈ ਜੀ। ਸੈਕੰਡ ਗਿਫਟ ਜਿਹੜਾ ਹੈ ਇਹਨਾਂ ਦਾ ਦੀਦੀ ਨੂੰ ਦੇ ਰਹੇ ਆਪਾਂ। ਆਹ ਦੇਖੋ, ਦਸ ਸਬਸਕ੍ਰਾਈਬਰ ਇਹਨਾਂ ਨੇ ਕਰਾਏ ਹੈ, ਪਰ ਆਹ ਦੀਦੀ ਬਾਜੀ ਮਾਰ ਗਏ। ਦੀਦੀ, ਆਪਣਾ ਨਾਂ ਕੀ ਹੈ ਜੀ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ। ਦੇਖੋ, ਅਸੀਂ ਕਿਹਾ ਸੀ ਨਾ, ਜੇ ਤੁਸੀਂ ਵੀਹ ਕਰਾਓਗੇ ਤਾਂ ਅਸੀਂ ਦੋ ਦੇਵਾਂਗੇ, ਤੀਹ ਕਰਾਓਗੇ ਤਾਂ ਤਿੰਨ ਦੇਵਾਂਗੇ। ਆਹ ਦੀਦੀ ਨੂੰ ਦੋ ਗਿਫਟ ਮਿਲ ਰਹੇ ਹੈ। ਦੀਦੀ, ਠੀਕ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਨਹੀਂ ਨਹੀਂ, ਜਿੱਦਾਂ ਵੀਡੀਓ ਦੇ ਵਿੱਚ ਕਿਹਾ ਗਿਆ ਵੀ ਦਸ ਸਬਸਕ੍ਰਾਈਬਰ ਨੂੰ ਇੱਕ ਮਿਲੇਗਾ ਗਿਫਟ ਤੇ ਵੀਹ ਵਾਲਿਆਂ ਨੂੰ ਦੋ ਮਿਲੇਗਾ, ਉਸੇ ਤਰ੍ਹਾਂ ਹੀ ਇਹਨਾਂ ਨੇ ਕੀਤਾ।
ਅੱਛਾ ਵੀਰੇ, ਕੈਮਰੇ 'ਚ ਦੱਸ ਦਿਓ, ਕੋਈ ਫਰਾਡ ਵਾਲਾ ਕੰਮ ਨਹੀਂ?
ਇਹਦੇ ਵਿੱਚ ਕੋਈ ਫਰਾਡ ਵਾਲੀ ਗੱਲ
ਕਰਨਾ ਕੀ ਹੈ ਦੀਦੀ, ਮਾੜਾ ਤੁਸੀਂ ਸਮਝਾ ਦਿਓ ਸਾਡੇ ਵਿਊਅਰਸ ਨੂੰ ਵੀ ਕਿਸ ਤਰ੍ਹਾਂ ਸਬਸਕ੍ਰਾਈਬ ਕਰਨਾ ਹੈਗਾ।
ਹਾਂਜੀ, ਬਸ ਸਬਸਕ੍ਰਾਈਬ ਕਰਵਾ ਕੇ ਸਕਰੀਨਸ਼ਾਟ ਤੁਸੀਂ ਸੈਂਡ ਕਰ ਦਿਓ ਇਹਨਾਂ ਨੂੰ। ਇਹਦੇ ਵਿੱਚ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ, ਪੰਜ ਦਸ ਮਿੰਟ ਦਾ ਕੰਮ ਹੀ ਹੈ, ਕੋਈ ਬਹੁਤਾ ਜ਼ਿਆਦਾ ਕੰਮ ਨਹੀਂ।
ਆਪਣੀ ਇੰਨੀ ਕੁ ਜਾਣ ਪਛਾਣ ਤਾਂ ਹੁੰਦੀ ਹੈ ਫਰੈਂਡ ਸਰਕਲ ਦੇ ਵਿੱਚ ਕਿ ਆਪਾਂ ਵੀਡੀਓ ਸਬਸਕ੍ਰਾਈਬ ਕਰਵਾ ਕੇ ਇੱਕ ਇਨਾਮ ਜਿੱਤ ਸਕਦੇ ਆ। ਔਰ ਵੀਰੇ, ਇਹ ਇਨਾਮ ਐਸੇ ਤਰ੍ਹਾਂ ਨਿਕਲਦੇ ਰਹਿਣੇ ਆ, ਬੰਦ ਨਹੀਂ ਹੋਣੇਗੇ, ਠੀਕ ਹੈ। ਔਰ ਚੇਂਜ ਕਰ ਕਰਕੇ ਹੀ ਮਿਲਨੇ ਆ। ਇਸ ਵਾਰ ਆ ਦੇਖੋ, ਆ ਦੀਦੀ ਹੋਰਾਂ ਨੂੰ ਦਿੱਤੇ ਆ, ਠੀਕ ਹੈ। ਇਹਨਾਂ ਦਾ ਆਉਣ ਲਈ ਵੀ ਧੰਨਵਾਦ ਕਰਦੇ ਆ। ਬਾਕੀ ਆ ਦੇਖੋ, ਭਾਈ ਸਾਹਿਬ ਦੱਸਣਗੇ।
ਲਓ ਜੀ, ਆਹ ਸਾਡਾ you tube channel ਹੈ ਵੀਰੇ, Gothi world wide ਪੱਚੀ ਛਿਆਲੀ। ਤੁਸੀਂ ਦਸ ਬੰਦਿਆਂ ਤੋਂ ਸਬਸਕ੍ਰਾਈਬ ਕਰਵਾ ਕੇ ਲੈ ਕੇ ਆਓ, ਸਾਨੂੰ WhatsApp number ਦੇ ਉੱਪਰ ਸਕਰੀਨਸ਼ਾਟ ਸੈਂਡ ਕਰ ਦਿਓ ਜੀ, ਤੇ ਤੁਹਾਨੂੰ ਵੀ ਇਸੇ ਤਰ੍ਹਾਂ ਇਨਾਮ ਮਿਲਣਗੇ। ਦਸ ਕਰਾਓਗੇ ਤਾਂ ਇੱਕ ਮਿਲੂਗਾ ਜੀ, ਵੀਹ ਕਰਾਓਗੇ ਦੋ ਮਿਲਣਗੇ, ਤੀਹ ਕਰਾਓਗੇ ਤਿੰਨ ਮਿਲਣਗੇ। ਉਹ ਤੁਹਾਡੀ ਇੱਛਾ ਤੁਸੀਂ ਕਿੰਨੇ ਕਰਾਉਣੇ ਆ ਜੀ। ਆ ਸਾਡਾ ਚੈਨਲ ਨੰਬਰ ਤੁਹਾਨੂੰ ਪਤਾ ਹੀ ਹੈ ਜੀ, Gothi world wide ਪੱਚੀ ਛਿਆਲੀ, ਨੋਟ ਕਰ ਲਓ। ਜਿਵੇਂ ਕਿ ਮੇਰੀਆਂ ਭੈਣਾਂ ਗਿਫਟ ਲੈ ਕੇ ਜਾ ਰਹੀਆਂ।
ਕਹਿ ਦੋ like, share,
Like, share and
Like, share and subscribe.
subscribe. Thank you. Shri ਅਕਾਲ। ਆਪਾਂ ਬੋਲ ਰਹੇ ਹਾਂ Gothi world wide showroom ਤੋਂ। ਅੱਜ ਦਾ ਪੰਜਵਾਂ ਗਿਫਟ ਨਿਕਲਿਆ। ਕਿੱਥੋਂ ਆਏ ਭੈਣ ਆਪਾਂ?
ਸਿੰਬਲ ਤੋਂ ਹੀ।
ਕੀ ਨਾਮ ਹੈ ਜੀ?
ਅਮਨਦੀਪ ਕੌਰ।
ਅਮਨਦੀਪ ਕੌਰ। ਇਹ ਭੈਣ ਹੈ ਜੇਠੇ ਪਿੰਡ ਤੋਂ। ਭੈਣ, ਤੁਸੀਂ ਕੀ ਕੀਤਾ ਜੋ ਤੁਹਾਨੂੰ ਇਹ ਗਿਫਟ ਮਿਲ ਰਿਹਾ ਹੈਗਾ?
ਸਰ, ਮੈਂ ਦਸ ਜਣਿਆਂ ਨੂੰ ਸਬਸਕ੍ਰਾਈਬ ਕਰਾਇਆ ਚੈਨਲ ਜੀ ਤੇ ਮੈਨੂੰ ਅੱਜ ਗਿਫਟ ਮਿਲ ਗਿਆ। ਸੋ ਤੁਸੀਂ ਵੀ ਦਸ ਜਣਿਆਂ ਨੂੰ ਸਬਸਕ੍ਰਾਈਬ ਕਰਾਓ ਚੈਨਲ ਅਤੇ ਗਿਫਟ ਲੈ ਕੇ ਜਾਓ।
ਆਹ ਦੇਖੋ, ਭੈਣ ਕਹਿ ਰਹੇ ਹੈ ਕਿ ਦਸ ਜਣਿਆਂ ਨੂੰ ਸਬਸਕ੍ਰਾਈਬ ਕਰਾਓ ਤੇ ਗਿਫਟ ਲੈ ਜਾਓ। ਵੀਰੇ, ਇਹਨਾਂ ਨੇ ਸੇਮ ਪ੍ਰੋਸੈਸ ਜਿਹੜਾ ਹੈ ਫੋਲੋ ਕੀਤਾ ਹੈਗਾ, ਠੀਕ ਹੈ ਨਾ ਜੀ?
ਹਾਂਜੀ ਸਰ।
ਤੇ ਐਸੇ ਤਰ੍ਹਾਂ ਅਸੀਂ ਗਿਫਟ ਕੱਢਦੇ ਰਹਿਣੇ, ਕੋਈ ਇਹ ਨਹੀਂ ਕਿ ਇੱਕ ਦਿਨ 'ਚ ਅਗਰ ਸੌ ਵੀ ਆ ਗਿਆ ਸਾਡੇ ਕੋਲੇ ਕਸਟਮਰ ਤਾਂ ਅਸੀਂ ਸੌ ਨੂੰ ਵੀ ਦੇਵਾਂਗੇ, ਠੀਕ ਹੈ ਨਾ ਜੀ? ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ।
ਹਾਂਜੀ ਸਰ, ਮੈਂ ਤਾਂ ਡੇਲੀ ਕਰਦੀ ਹਾਂ।
ਠੀਕ। ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਦੇਖੋ ਆਪਾਂ ਛੇਵਾਂ ਇਨਾਮ ਦੇਣ ਜਾ ਰਹੇ ਹਾਂ। ਆਪਾਂ ਕੱਲ ਅਨਾਉਂਸਮੈਂਟ ਕੀਤੀ ਸੀ ਇਨਾਮਾਂ ਦੀ, ਠੀਕ ਹੈ ਨਾ ਜੀ? ਕੋਈ ਫਰੋਡ ਵਾਲਾ ਗੱਲ ਨਹੀਂ। ਆ ਮੇਰੀਆਂ ਭੈਣਾਂ ਆਈਆਂ। ਕਿੱਥੋਂ ਆਏ ਭੈਣ ਆਪਾਂ?
ਸੰਧੂ ਖੁਰਦ। ਤੇ ਨਾਂ ਕੀ ਹੈ ਭੈਣ ਆਪਣਾ? ਬਲਜੀਤ ਕੌਰ। ਸੰਧੂ ਖੁਰਦ ਤੋਂ ਬਲਜੀਤ ਕੌਰ ਮੇਰੀ ਭੈਣ ਆਏ ਆ। ਕਿਵੇਂ ਲੱਗਿਆ ਭੈਣ ਤੁਹਾਨੂੰ ਗਿਫਟ ਪਾ ਕੇ ਤੇ ਕਿਸ ਤਰੀਕੇ ਨਾਲ ਤੁਸੀਂ ਗਿਫਟ ਹਾਸਲ ਕੀਤਾ? ਦਸ ਚੈਨਲ, ਹਾਂਜੀ, YouTube ਦੇ ਤੁਸੀਂ ਦਸ ਚੈਨਲ ਸਬਸਕ੍ਰਾਈਬ ਕਰਾਏ। ਦੇਖੋ, ਇਹਨਾਂ ਨੇ ਅਸੀਂ ਕਿਹਾ ਨਾ ਜੀ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਕਮੈਂਟਾਂ ਦੇ ਵਿੱਚ ਪਾ ਦਿਓ WhatsApp group ਦੇ ਵਿੱਚ ਤੇ ਆਪਣਾ ਨਾਮ ਲੈ ਜਾਓ। ਐਵੇਂ ਮੇਰੀ ਭੈਣ ਨੇ ਕੀਤਾ ਹੈ, ਤੁਸੀਂ ਵੀ ਕਰ ਲਓ ਤੇ ਇਨਾਮ ਤੁਸੀਂ ਹਾਸਲ ਕਰ ਸਕਦੇ ਹੋ। ਆਹ ਗਿਫਟ ਇਹਨਾਂ ਦਾ ਹੈ, ਇਹ ਬੰਦ ਨਹੀਂ ਹੋਣੇ ਜੀ। ਚਾਹੇ ਹਜ਼ਾਰ ਕਸਟਮਰ ਆ ਜੇ ਸਾਡੇ ਕੋਲ ਇੱਕ ਦਿਨ ਦਾ, ਅਸੀਂ ਗਿਫਟ ਦੇਵਾਂਗੇ। ਉਹਨਾਂ ਵਾਂਗੂ ਨਹੀਂ ਕਿ ਫੋਨ ਤੇ ਕਹਿਤਾ ਤੇ ਗਿਫਟ ਅਸੀਂ ਘਰੇ ਪਹੁੰਚਾਵਾਂਗੇ ਜਾਂ ਇਹ ਉਸ ਤਰ੍ਹਾਂ ਦਾ ਕੋਈ ਕੰਮ ਨਹੀਂ। ਸਿਰਫ ਤੁਸੀਂ ਕਮੈਂਟਾਂ ਵਿੱਚ ਕਰੋ, ਠੀਕ ਹੈ ਨਾ ਭੈਣ, ਤੇ ਗਿਫਟ ਲੈ ਜਾਓ। Thank you ਭੈਣ ਤੁਹਾਡਾ।
ਖੁੱਲਦੇ ਨੇ ਇਨਾਮ ਹਰ ਘੰਟੇ, ਪਲ ਪਲ ਚ ਇਨਾਮ ਨਿਕਲਦੇ ਨੇ ਜੀ। ਕੋਈ ਐ ਨਹੀਂ ਵੀ ਇੱਕ ਦਿਨ ਚ ਕਰਨਾ, ਇੱਕ ਦਿਨ ਚ ਦਸ ਵੀ ਲੈ ਸਕਦੇ ਹੋ, ਇੱਕ ਦਿਨ ਚ ਵੀਹ ਵੀ ਲੈ ਸਕਦੇ ਹੋ, ਇੱਕ ਦਿਨ ਚ ਪੱਚੀ ਵੀ ਲੈ ਸਕਦੇ ਹੋ। ਪੂਰੀ ਫੈਮਿਲੀ ਨੂੰ ਨਿਕਲ ਸਕਦੇ ਨਾਮ, ਪੂਰੀ ਫੈਮਿਲੀ ਨੂੰ ਨਿਕਲ ਸਕਦੇ ਨਾਮ। ਆ ਭਾਈ ਸਾਹਿਬ ਆਏ ਨੇ, ਕਿੱਥੋਂ ਆਪਾਂ ਜੀ? ਜੈ ਸਿੰਘ ਦਾ ਪਿੰਡ ਹੈ ਜੀ। ਕਿਹਨੂੰ ਮੈਡਮ ਨੂੰ ਨਿਕਲੇ? ਮੈਡਮ ਨਿਕਲਿਆ ਆ, ਇਹਨਾਂ ਦੀ ਮੈਡਮ ਹੈ, ਸਰ ਦੀ ਮਿਸਿਜ ਹੈ। ਇਹਨਾਂ ਨੂੰ ਨਾਲ ਨਿਕ- ਨਾਮ ਨਿਕਲਿਆ, ਦੋ ਗਿਫਟ ਇਕੱਠੇ ਨਿਕਲੇ ਨੇ ਜੀ। ਵੀਹ ਕੀਤੇ ਹੈ, ਦਸ ਦੀ ਜਗ੍ਹਾ ਵੀਹ ਕਿਰਾਏ ਕੀਤੇ ਨੇ, ਦੋ ਨਾਮ ਇਕੱਠੇ ਦੇ ਰਹੇ ਭਾਜੀ। ਦਿਖਾਈ ਮੈਡਮ ਫੋਟੋ ਜੀ। ਆਹ ਦੇਖੋ ਵੀਰੇ, ਆ ਮੈਡਮ ਹੈ, ਸਰ ਆਏ ਹੋਏ ਨੇ, ਉਹ ਨਹੀਂ ਆ ਸਕਦੇ। ਇਹ ਮੈਡਮ ਨੇ ਵੀਹ ਕਿਰਾਏ ਕੀਤੇ ਨੇ, ਇਹਨਾਂ ਨੂੰ ਅਸੀਂ ਦੋ ਨਾਮ ਦੇਣ ਜਾ ਰਹੇ ਹਾਂ। ਅਗਲਾ ਨਾਮ ਤੁਹਾਡਾ ਹੋ ਸਕਦਾ ਹੈ। ਹਰ ਘੰਟੇ ਖੁੱਲੇਗਾ, ਹਰ ਪੰਜ ਮਿੰਟ ਬਾਅਦ ਖੁੱਲੇਗਾ ਨਾਮ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅਗਲਾ ਨਾਮ ਤੁਹਾਡਾ ਹੋ ਸਕਦਾ ਜੀ। ਕੀ ਨਾਮ ਆ, ਸ਼ੁਭ ਨਾਮ ਆਪਣਾ ਜੀ? ਮਨਪ੍ਰੀਤ ਸਿੰਘ ਜੀ। ਕਿਹੜੇ ਪਿੰਡੋਂ? ਜੈ ਸਿੰਘ ਵਾਲੇ ਪਿੰਡੋਂ। ਦੋ ਗਿਫਟ ਨਿਕਲੇ ਨੇ, ਦੋ ਗਿਫਟ ਦੇ ਰਹੇ ਸੀ ਜੀ। ਹਰ ਘੰਟੇ ਘੰਟੇ ਪਰ, ਹਰ ਪਲ ਪਲ ਮਿੰਟਾਂ ਪਰ ਖੁੱਲਣਗੇ ਨਾਮ। ਦੋ ਗਿਫਟ ਦੇ ਰਹੇ ਲੋ ਸਰ ਜੀ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਐਂ ਤੁਸੀਂ ਕਰ ਸਕਦੇ ਹੋ ਅੱਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਸਕਰੀਨਸ਼ਾਟ ਭੇਜੋ। ਦਸ ਦਸ ਦੇ ਇੱਕ ਨਾਮ ਹੈ, ਇਹਨਾਂ ਨੇ ਵੀਹ ਕੀਤੇ, ਇਹਨਾਂ ਨੂੰ ਦੋ ਨਾਮ ਮਿਲ ਰਹੇ ਜੀ। ਧੰਨਵਾਦ ਜੀ। ਠੀਕ ਹੈ। ਪੰਦਰਾਂ ਪੰਦਰਾਂ ਮਿੰਟਾਂ ਬਾਅਦ ਨਿਕਲੇ ਨਾਮ ਜੀ। Gothi world wide ਪੰਦਰਾਂ ਮਿੰਟਾਂ ਬਾਅਦ ਇੱਕ ਨਾਮ ਕੱਢ ਰਹੇ ਜੀ। ਬਹੁਤ ਵੱਡੀ ਗੱਲ ਹੈ, ਛੋਟੀ ਮੋਟੀ ਗੱਲ ਨਹੀਂ ਹੈ। ਸਾਡੇ ਨਾਲ ਜੁੜੋ, ਤੁਸੀਂ ਵੀ ਕਰ ਸਕਦੇ, ਲੈ ਸਕਦੇ ਹੋ ਨਾਮ। ਕਿੱਥੋਂ ਬੇਟਾ ਆਪਾਂ? ਪੈਣੀ ਬਾਗਾ, ਜ਼ਿਲ੍ਹਾ ਮਾਨਸਾ ਜ਼ਿਲ੍ਹੇ ਤੋਂ ਪੈਣੀ ਬਾਗਾ ਪਿੰਡ ਹੈ ਜੀ। ਉੱਥੋਂ ਆਏ ਨੇ ਸਪੈਸ਼ਲ ਨਾਮ ਲੈਣ ਵਾਸਤੇ। ਇਹਨਾਂ ਨੇ ਦਸ ਬੰਦੇ ਸਬਸਕ੍ਰਾਈਬ ਕਰਕੇ ਭੇਜਿਆ, ਇਹਨਾਂ ਦਾ ਅਗਲੇ ਨਾਮ ਨਿਕਲਿਆ, ਅਸੀਂ ਨਾਮ ਇਹਨਾਂ ਨੂੰ ਦੇ ਰਹੇ ਹਾਂ ਜੀ। ਲਓ ਬੇਟਾ, ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਹਰ ਦਿਨ ਨਿਕਲਦੇ ਨਾਮ ਜੀ, ਹਰ ਪੰਦਰਾਂ ਮਿੰਟਾਂ ਬਾਅਦ ਕਸਟਮਰ ਨੂੰ ਨਾਮ ਨਿਕਲ ਰਿਹਾ ਜੀ। ਅਸੀਂ ਨਾਮ ਦੇ ਰਹੇ ਕਸਟਮਰ ਨੂੰ। ਆਪਾਂ ਕਿੱਥੋਂ ਵੀਰੇ?
ਗੁਰਮੁਖ ਸਾਈਕਲ ਵਾਲੀ ਗਲੀ, ਬਠਿੰਡਾ।
ਗੁਰਮੁਖ ਸਾਈਕਲਾਂ ਵਾਲੀ ਗਲੀ, ਬਠਿੰਡਾ। ਆਪਣਾ ਸ਼ੁਭ ਨਾਮ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ ਮੈਡਮ ਨੂੰ ਨਾਮ ਨਿਕਲਿਆ ਬਠਿੰਡੇ ਤੋਂ, ਗੁਰਮੁਖ ਸਾਈਕਲਾਂ ਵਾਲੀ ਗਲੀ ਤੋਂ। ਅਸੀਂ ਇਹਨਾਂ ਨੂੰ ਨਾਮ ਦੇ ਰਹੇ ਹਾਂ। ਇਹਨਾਂ ਨੇ ਦਸ ਬੰਦੇ ਭੇਜੇ ਸਬਸਕ੍ਰਾਈਬ ਕਰਕੇ, ਅਗਲਾ ਨਾਮ ਇਹਨਾਂ ਦਾ। ਆਲੋ ਵੀਰੇ, ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਐ ਤੁਸੀਂ ਕਰ ਸਕਦੇ ਹੋ ਜੀ। ਲੋ ਜੀ, ਹੁਣ ਹਰ ਪੰਦਰਾਂ ਮਿੰਟਾਂ ਬਾਅਦ ਨਿਕ- ਨਿਕਲਣੇ ਦੇ ਨਾਮ, ਪੰਦਰਾਂ ਮਿੰਟਾਂ ਬਾਅਦ ਇੱਕ ਇੱਕ ਨਾਮ ਨਿਕਲ ਰਿਹਾ। ਮੈਂ ਆਂਟੀ ਆਏ ਸਾਡੇ, ਕਿਹੜੇ ਪਿੰਡੋਂ ਆਂਟੀ?
ਜਟਾਣੇ ਤੋਂ।
ਜਟਾਣਾ ਪਿੰਡ, ਜ਼ਿਲ੍ਹਾ ਕਿਹੜਾ ਪੈਂਦਾ? ਸਰਦੂਲਗੜ੍ਹ। ਸਰਦੂਲਗੜ੍ਹ ਜ਼ਿਲ੍ਹੇ ਤੋਂ। ਦੇਖੋ ਜੀ, ਕਿੰਨੇ ਦੂਰ ਚੱਲ ਕੇ ਵਿਚਾਰੇ ਸਿਰਫ ਨਾਮ ਪਿੱਛੇ। ਹਰੇਕ ਪੰਦਰਾਂ ਮਿੰਟਾਂ ਬਾਅਦ ਨਾਮ ਕੱਢ ਰਹੇ, ਹਰੇਕ ਪੰਦਰਾਂ ਮਿੰਟਾਂ ਬਾਅਦ, ਹਰੇਕ ਪੰਦਰਾਂ ਮਿੰਟਾਂ ਬਾਅਦ ਨਾਮ ਕੱਢ ਰਹੇ ਆ। ਮਾਤਾ ਜੀ ਸਾਡੇ ਆਏ ਨੇ ਜਟਾਣੇ ਪਿੰਡ, ਜ਼ਿ- ਜ਼ਿਲ੍ਹਾ ਸੰਗਰੂਰਗੜ੍ਹ। ਕੀ ਨਾਮ ਆ ਆਪਣਾ? ਬਲਜੀਤ ਕੌਰ। ਲੋ ਜੀ, ਇਹਨਾਂ ਦਾਨ ਦੋ ਜੀਵਨ ਜੀ। ਲੋ ਮਾਤਾ ਜੀ, ਧੰਨਵਾਦ, ਮਿਹਰਬਾਨੀ ਤੁਹਾਡੀ, ਸ਼ੁਕਰੀਆ। ਐਂ ਹੀ ਕਰ ਸਕਦੇ ਹੋ ਤੁਸੀਂ, ਸਬਸਕ੍ਰਾਈਬ ਕਰਕੇ ਐਂ ਨਾਮ ਲੈ ਕੇ ਆ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਂਦੇ ਆ।
ਬਦਾਮ ਲੈ ਲਓ, ਕਾਜੂ ਬਦਾਮ, ਕਾਜੂ ਬਦਾਮ ਲੈ ਲਓ, ਆ ਕਾਜੂ ਬਦਾਮ ਲੈ ਲਓ, ਕਾਜੂ ਬਦਾਮ ਲੈ ਲਓ, ਕਾਜੂ ਬਦਾਮ ਲੈ ਲਓ।
ਆ ਦੇਖੋ ਜੀ, ਆ ਪਤਾ ਨਹੀਂ ਕਦੇ ਕਾਹਦਾ ਅੱਡਾ ਲਾ ਲੈਂਦਾ ਹੈ ਤੇ ਕਦੇ ਸੂਟਾਂ ਦਾ, ਕਦੇ ਕਾਜੂ ਬਦਾਮਾਂ ਦਾ। ਅੱਜ ਇਹਨੂੰ ਉਹ ਭਰਾਵਾ ਚੁੱਪ ਕਰ ਜਾ। ਅੱਜ ਕਾਜੂ ਬਦਾਮ ਵੇਚੀ ਜਾਂਦਾ ਜੀ। ਕੀ ਵੇਚੀ ਨਾ ਭਰਾਵਾ?
ਮੈਂ ਕਾਜੂ ਵੇਚ ਰਿਹਾ ਵੀਰੇ, ਜਮਾ ਫਰੈਸ਼ ਤੇ ਤਾਜੇ।
ਉਹ ਪਹਿਲਾਂ ਦੇਖ ਤਾਂ ਲੈ, ਸੂਟਾਂ ਨੂੰ ਕਾਜੂ ਕਹੀ ਨਾ ਤੂੰ।
ਵੀਰੇ ਭਾਈ, ਪਹਿਲਾਂ ਦੇਖ ਕੇ ਕੱਪੜਾ ਹੈ, ਕਾਜੂ ਬਦਾਮ ਨਹੀਂ, ਕੱਪੜਾ ਹੈ ਵੀਰੇ, ਇਹ ਕੱਪੜਾ ਹੈ ਵੀਰੇ।
ਹੁਣ ਫਿਰ ਮੇਰੀ ਵੀ ਗੱਲ ਸੁਣ ਲਓ। ਇਹ ਵੀਰੇ ਕਾਜੂਆਂ ਵਰਗੇ ਹੀ ਸੂਟ ਹੈ, ਜਿਵੇਂ ਕਾਜੂ ਖਾ ਕੇ ਗਰਮੈਸ਼ ਆ ਜਾਂਦੀ ਹੈ ਨਾ, ਤਾਂ ਆ ਵੀ ਗਰਮੈਸ਼ ਵਾਲੇ ਸੂਟ ਹੈ, ਪਾ ਕੇ ਠੰਡ ਨੇੜੇ ਨਹੀਂ ਆਉਣੀਗੇ।
ਜਾਣੀ ਕਿ ਸਰਦੀਆਂ ਵਾਲੇ ਸੂਟ ਆਏ ਆਪਣੇ ਕੋਲ, ਸਰਦੀਆਂ ਵਾਲੇ ਸੂਟ ਆਏ, ਗਰਮ ਸੂਟ ਆਇਆ, ਗਰਮ ਗਰਮ ਸੂਟ ਆਇਆ।
ਐ ਪਕੜ ਲਿਆ ਸਹੀ। ਹਾਂਜੀ,
ਇਹ ਭਾਈ ਸ਼ੰਕਰ ਦਾ ਬ੍ਰਾਂਡ ਹੈ, ਗਰਮ ਸੂਟ ਆਇਆ ਸਾਡੇ ਕੋਲ ਸਰਦੀਆਂ ਵਾਲੇ। ਆ ਚੈੱਕ ਕਰੋ ਭਾਜੀ, ਗਰਮ ਸੂਟ ਆਇਆ ਸਾਡੇ ਕੋਲ ਸਰਦੀਆਂ ਵਾਲੇ, ਬਿਲਕੁਲ ਲੇਟੈਸਟ ਤੇ ਬਿਲਕੁਲ ਨਵੀਂ ਚੀਜ਼ ਹੈ, ਡਿਫਰੈਂਟ ਚੀਜ਼, ਸਰਦੀਆਂ ਵਾਲੀ ਆਈਟਮ ਹੈ। ਭਾਜੀ, ਕੀ ਰੇਟ ਹੈ?
ਮੈਂ ਪਤਾ ਹੈ ਪਰ ਭਾਜੀ ਦੋ ਥਾਨ ਕਿੰਨੇ ਦੇ ਦੇ ਦੇਣੇ ਆ, ਤੁਸੀਂ ਸੋਚ ਵੀ ਨਹੀਂ ਸਕਦੇਗੇ।
ਕਿੰਨੇ ਦੇ? ਲੈ, ਇੱਕ ਇੱਕ ਸੂਟ ਹੋਊਗਾ ਵਿੱਚ ਇਹਦੇ।
ਉਹ ਭਾਜੀ ਦੋ ਦੋ ਸੂਟਾਂ ਹੈ ਇੱਕ ਥਾਨ 'ਚ, ਚਾਰ ਸੂਟ ਕਿੰਨੇ ਦੇ ਦੇਣੇ ਆ?
ਚਾਰ ਸੂਟ ਕਿੰਨੇ ਦੇ?
ਅਠਾਰਾਂ ਸੌ ਦੇ ਲੈ ਜਾਓ, ਦੋ ਥਾਨ ਚਾਰ ਸੂਟ,
ਚਾਰ ਸੂਟ, ਸਿੰਗਲ ਸੂਟ ਪੈ ਗਿਆ ਸਾਢੇ ਚਾਰ ਸੌ ਦਾ।
ਸਾਢੇ ਚਾਰ ਸੌ ਦਾ ਪੰਜ ਮੀਟਰ ਕੱਪੜਾ।
ਓਏ ਥਾਣ ਦੀ ਗੱਲ ਕਹੀ ਜਾਂਦਾ, ਉਹ ਕਹਿੰਦਾ ਸਿੰਗਲ ਨਹੀਂ ਦੇਣੇ ਇਹਨਾਂ ਨੇ, ਦੋ ਦੋ ਥਾਣ ਕਹਿ ਰਿਹਾ ਉਹ, ਦੋ
ਉਹ ਨਹੀਂ ਵੀਰੇ ਨਹੀਂ, ਸਿੰਗਲ
ਕੱਲਾ ਵੀ
ਥਾਣ, ਦੋ ਥਾਣ ਕਹਿ ਰਿਹਾ ਅਠਾਰਾਂ ਸੌ ਦੇ ਉਹ।
ਵੀ ਦੇ ਦਾਂਗੇ।
ਅਠਾਰਾਂ ਸੌ ਦੇ ਦੋ ਸੂਟ ਥਾਨ ਹੈ, ਯਾਨੀ ਕਿ ਚਾਰ ਸੂਟ ਅਠਾਰਾਂ ਸੌ ਦੇ ਹੈ।
ਉਹ ਫਿਰ ਉਹ ਥਾਣ ਕੇ- ਪ੍ਰਦੀਪ ਜੀ, ਉਹ ਕਹਿੰਦਾ ਚਾ ਮੈਂ ਦੋ ਥਾਣ ਦੇਣੇ ਆ ਅਠਾਰਾਂ ਸੌ ਦੇ, ਜੇ ਗਾਹਕ
ਕਿਸੇ
ਨਹੀਂ ਵੀਰ ਜੀ ਨਹੀਂ, ਇੱਕ ਹੀ ਦੇਵਾਂਗੇ
ਨੇ ਇੱਕ ਸੂਟ ਲੈਣਾ ਫੇਰ
ਸਿੰਗਲ ਸੂਟ ਦੇ
ਸਿੰਗਲ ਵੀ।
ਇੱਕ ਵੀ ਦੇ ਦੋਗੇ?
ਲਗਾ ਸਾਢੇ ਚਾਰ ਸੌ।
ਮੇਰੀਆਂ ਭੈਣਾਂ ਬੁਟੀਕਾਂ ਵਾਲੀਆਂ ਵੀ ਲੱਗੀਆਂ, ਦੁਕਾਨਦਾਰ ਭਾਈ ਵੀ ਲੱਗੇ ਆ, ਉਹਨਾਂ ਵਾਸਤੇ ਤਾਂ ਇਹ ਫਾਇਦਾ ਹੈ, ਥਾਨ
ਅੱਛਾ,
ਲੋ ਬਾਈ ਜੀ, ਪਿਓਰ ਪੰਜੀਰੀ ਹੈ ਜੀ, ਗਰਮ ਮਾਲ ਹੈ, ਸਰਦੀਆਂ ਵਾਲਾ ਮਾਲ ਹੈ, ਆਰਾਮਦਾਰ ਕੱਪੜਾ ਹੈ, ਗਰਮ ਸੂਟ ਹੈ, ਸਰਦੀ ਨਹੀਂ ਲੱਗੇਗੀ ਇੰਚ।
ਦੇ ਥਾਨ ਲੈ ਜਾਓ।
ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ, ਬਿਲਕੁਲ ਡਿਫਰੈਂਟ ਭਾਜੀ। ਕੱਲ ਸਿੰਗਲ ਸੂਟ ਸ਼ੰਕਰ ਦਾ ਬ੍ਰਾਂਡ ਮਿਲਣ ਜਾ ਰਿਹਾ, ਸਿਰਫ ਸਾਢੇ ਚਾਰ ਸੌ ਦਾ ਸੂਟ ਹੈ ਜੀ।
ਔਰ ਬ੍ਰਾਂਡ ਸ਼ੰਕਰ ਦਾ।
ਮੇਰੇ ਤੋਂ ਸਟਾਕ ਦੀ ਕੋਈ ਕਮੀ ਨਹੀਂ, ਫੁੱਲ ਬੜਾ ਫੁੱਲ ਮੇਰੇ ਤੋਂ ਮਾਲ ਆ ਚੁੱਕਿਆ ਹੈ। ਭਾਜੀ, ਮਾਲ ਖਾਓ।
ਲਓ ਜੀ, ਬਹੁਤ ਸੋਹਣੀ ਵੈਰਾਈਟੀ ਹੈ ਵਾਕਈ, ਕਾਜੂ ਬਦਾਮਾਂ ਵਾਲੇ ਸੂਟ ਹੈ।
ਉਹ ਦੇਖੋ ਜੀ, ਆ ਦੋ ਕੁ ਸੂਟ ਰੱਖ ਕੇ ਨਹੀਂ ਬੈਠੇਗੇ, ਥਾਨਾਂ ਦੇ ਥਾਨ ਹੈ।
ਆਹ ਦੇਖੋ ਜੀ, ਇਹਨਾਂ ਨੇ ਥਾਨਾਂ ਦੇ ਥਾਨ ਚੇਨ ਰੱਖਿਆ, ਥਾਨਾਂ ਦੇ ਥਾਨ। ਆਹ ਲਓ ਜੀ, ਆਹ ਡਿਜ਼ਾਈਨ ਦੇ ਕਿੱਡਾ ਪਿਆਰਾ ਥਾਨ ਹੈ ਜੀ, ਕਿੱਡਾ ਪਿਆਰਾ ਡਿਜ਼ਾਈਨ ਹੈ ਜੀ। ਬੰਨੇ ਪੀਸ ਲਿਆ ਰੱਖਿਆ ਸਾਹਿਲ ਭਾਜੀ, ਪਹਿਲਾਂ ਹੀ ਸਰਦੀ ਵਾਲਾ ਮਾਲ ਮੰਗਾ ਲਿਆ ਤੁਸੀਂ, ਇੰਨੀ ਜਲਦੀ ਮੰਗਾ ਲਿਆ।
ਉਹ ਭਾਜੀ ਇਹੀ ਇਹੀ ਤਾਂ ਜਾਦੂ ਹੈ, ਜਾਦੂ।
ਲਓ ਜੀ, ਜਾਦੂ ਕਹਿੰਦੇ ਵੀਰ ਜੀ, ਕਹਿੰਦੇ ਸਰਦੀਆਂ ਵਾਲਾ ਮਾਲ ਆ ਜੀ। ਅਠਾਰਾਂ ਸੌ ਦੇ ਚਾਰ ਸੂਟ, ਸਾਢੇ ਚਾਰ ਸੌ ਦਾ ਇੱਕ, ਨੌ ਸੌ ਦੇ ਦੋ। ਸਾਹਿਲ ਭਾਜੀ, ਨੌ ਸੌ ਦੇ ਦੋ।
ਮੈਂ ਕਿਹਾ ਜਮਾ ਸਾਢੇ ਚਾਰ ਸੌ ਦਾ ਇੱਕ, ਨੌ ਸੌ ਦੋ। ਇੱਕ ਚੀਜ਼ ਹੋਰ ਕਹਿਣੀ ਹੈ ਮੈਂ, ਹੁਣ ਤਾਂ ਆਪਣੇ ਗਾਹਕਾਂ ਨੂੰ ਵੀ ਪਤਾ ਲੱਗ ਗਿਆ ਉਹ ਬ੍ਰਾਂਡਾਂ ਦਾ ਨਵਾਂ ਨਾਮ।
ਹਾਂਜੀ ਭਾਜੀ। ਹਰ ਘੰਟੇ ਹਰ ਦਿਨ, ਹਰ ਘੰਟੇ ਹਰ ਦਿਨ ਮਿਲੇਗਾ ਨਵਾਂ ਨਾਮ ਜੀ।
ਸਾਹਿਲ ਭਾਜੀ,
ਸਰਦੀਆਂ ਵਾਲੀ ਸਾਡੇ ਕੋਲ ਵੈਰਾਈਟੀ ਬਹੁਤ ਆ ਰਹੀ ਹੈ, ਦੇਖੋ ਨਿਗਾਹ ਮਾਰੋ, ਹਾਲੇ ਸਰਦੀਆਂ
ਉਹ ਦੇਖੋ ਸ਼ਹਿਰੀ ਭਾਜੀ ਪਿੱਛੇ ਟੇਬਲ ਆ ਗਿਆ।
ਇੱਕ ਮੈਂ ਗੱਲ ਪੁੱਛਾਂ ਸਾਹਿਲ ਭਰਾ ਯਾਰ,
ਵਾਲਾ ਮਾਲ ਆਇਆ ਸਾਡੇ ਕੋਲ।
ਹਾਂਜੀ ਹਾਂਜੀ।
ਯਾਰ ਲੋਕੀ ਹਜੇ ਕੋਟਨ ਵੇਚੀ ਆ, ਤੁਸੀਂ ਪਹਿਲੇ ਸਰਦੀ ਵਾਲਾ ਮਾਲ ਮੰਗਾਈ ਖੜੇ ਹੋ ਯਾਰ।
ਉਹ ਵੀਰੇ ਗੋਠੀ ਵਾਲੇ ਆ, ਗੋਠੀ ਵਾਲੇ ਇਹ ਐਡਵਾਂਸ ਹੀ ਤਿਆਰੀ ਰੱਖਦੇ ਆ।
ਫਿਰ ਗੋ
ਤੇ ਭਾਜੀ ਲਾਸਟ ਦੇ ਵਿੱਚ ਤੁਹਾਨੂੰ ਇੱਕ ਪੀਸ ਵੀ ਨਹੀਂ ਮਿਲਦਾ ਦੇਖਣ ਨੂੰ, ਕਿਉਂ?
ਅੱਛਾ,
ਮਾਲ ਆਉਣ ਨਾਲੋਂ ਜ਼ਿਆਦਾ ਸਪੀਡ ਵਿਕਣ ਦੀ ਹੈ ਭਾਜੀ ਇੱਥੇ।
ਇਹ ਨਾਲੇ ਮੈਂ ਸੁਣਿਆ ਕਹਿੰਦੇ ਐਂਟੀ ਪੀਲਿੰਗ ਕੱਪੜਾ ਹੋਰ ਨਹੀਂ ਆਉਂਦੀ ਇਹ ਤੇ।
ਉਹ ਬਿਲਕੁਲ ਨਹੀਂ ਆਉਂਦੀ ਵੀਰ ਜੀ, ਬਿਲਕੁਲ ਨਹੀਂ ਆਉਂਦੀ, ਚਾਹੇ ਪਾ ਕੇ ਸੋ ਜਿਓ।
ਆ ਲਓ ਜੀ, ਸ਼ੰਕਰ ਦਾ ਬ੍ਰਾਂਡ ਹੈ, ਸੂਟ ਬਹੁਤ ਸੋਹਣੇ ਆ ਚੁੱਕਿਆ, ਬਿਲਕੁਲ ਨਵੀਂ ਵੈਰਾਈਟੀ ਹੈ। ਹਜੇ ਥਾਨ ਆਇਆ, ਦੇਖੋ ਜੀ ਮੇਰੇ ਪਿੱਛੇ ਘੱਟੋ ਘੱਟ ਜ਼ਿਆਦਾ ਨਹੀਂ ਦੋ ਸੌ ਤਿੰਨ ਸੌ ਥਾਨ ਪਿਆ, ਦੋ ਤਿੰਨ ਸੌ ਥਾਨ ਪਿਆ। ਰੇਟ ਸਾਢੇ ਚਾਰ ਸੌ ਰੁਪਏ ਹੈ। ਆਓ ਗੋਠੀਆਂ ਦੇ ਸਰਦੀਆਂ ਵਾਲਾ ਵਿੰਟਰ ਵਾਲਾ ਸੂਟ ਲੈ ਕੇ ਜਾਓ ਜੀ, ਲਾਈਟ ਬੂਟੀ ਵੀ
ਮਾਲ ਦੀ ਕੋਈ ਕਮੀ ਨਹੀਂ ਜੀ, ਆਪਣੇ ਕੋਲ ਵੈਰਾਈਟੀ ਫੁੱਲ ਆ ਚੁੱਕੀ ਹੈ। ਸਰਦੀਆਂ ਵਾਲਾ ਮਾਲ ਚੁੱਕਾ ਪੰਜਾਹ ਪਰਸੈਂਟ ਆਫ ਤੇ, ਜ਼ਿਆਦਾ ਡਿਸਕਾਊਂਟ ਤੇ। ਅੱਜ ਵੀ ਤੁਹਾਨੂੰ ਇਹ ਰੇਟ ਮਿਲੂਗਾ, ਪੂਰੀ ਸਰਦੀ ਵੀ ਤੁਹਾਨੂੰ ਇਹ ਰੇਟ ਮਿਲੇਗਾ। ਐ ਨਹੀਂ ਵੀ ਸਰਦੀ ਪੈ ਗਈ ਰੇਟ ਵੱਧ ਗਈ, ਤੁਹਾਨੂੰ ਅੱਜ ਵੀ ਉਹ ਰੇਟ ਦੇਵਾਂਗੇ ਸਾਢੇ ਚਾਰ ਸੌ ਦਾ, ਪੂਰੀ ਸਰਦੀ ਵੀ ਸਾਢੇ ਚਾਰ ਸੌ ਦੇਵਾਂਗੇ। ਵੱਧੋ ਵੱਧ ਫਾਇਦਾ ਦੇਖੋ ਭਾਈ ਜੀ, ਵੱਧੋ ਵੱਧ ਫਾਇਦਾ ਹੈ। ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ।
ਆ ਮਿਲੂ ਪਤਾ ਕਿੱਥੇ ਜੀ? ਤੁਸੀਂ ਇੱਕੋ ਸ਼ੋਰੂਮ ਤੇ ਆਣਾ, ਧੋਬੀ ਬਾਜ਼ਾਰ, ਬੱਸ ਫੜ ਕੇ, ਟ੍ਰੇਨ ਫੜ ਕੇ, ਕਾਰ ਤੇ, ਜਹਾਜ਼ ਤੇ, ਮੋਟਰਸਾਈਕਲ ਤੇ, ਸਾਈਕਲ ਤੇ ਨਾ ਆਇਓ, ਟਾਈਮ ਬੜਾ ਲੱਗ ਜਾਣਾ ਹੈਗਾ।
ਗੋਠੀ ਵਾਲਾ।
ਤੁਸੀਂ ਇੱਥੇ ਪਹੁੰਚੋ ਤੇ ਮਿਲ ਜਾਣੇ ਗੋਠੀ ਵਰਲਡ ਵਾਈਡ ਵਾਲੇ ਬਿਲਕੁਲ ਮੇਨ ਬਾਜ਼ਾਰ 'ਚ।
ਤੇ ਸਾਹਿਲ ਵੀਰ ਜੀ, ਇੱਕ ਮੈਂ ਗੱਲ ਪੁੱਛਾਂ ਤੁਹਾਨੂੰ, ਮੈਨੂੰ ਐਂ ਦੱਸੋ, ਉਸ ਦਿਨ ਸੰਡੇ ਨੂੰ ਆਪਣੇ ਸੋਮਵਾਰ ਨੂੰ ਗਾਹਕ ਆ ਗਿਆ ਸੀ, ਇਹ ਸੋਮਵਾਰ ਦੇ ਵੀ ਇੱਕ ਨਿਗਾਹ ਜ਼ਰੂਰ ਕਰਾ ਦਿਆ ਕਰੋ, ਕੋਈ ਭੈਣ ਭਰਾ ਆਪਣੇ ਜ਼ਰੂਰ ਆ ਰਹੇ ਆ ਸੋਮਵਾਰ ਨੂੰ ਵੀ।
ਹਾਂਜੀ ਬਿਲਕੁਲ ਜੀ, ਸੋਮਵਾਰ ਨੂੰ ਜਮਾ ਨਾ ਆਇਓ ਵੀਰੇ, ਜਮਾ ਨਾ ਆਇਓ। ਨਾਲੇ ਆਪਣੇ ਭੈਣ ਭਾਈ, ਰਿਸ਼ਤੇਦਾਰ, ਨੇਬਰ ਸਭ ਨੂੰ ਦੱਸੋ ਤੇ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰ ਦਿਓ, ਪਹੁੰਚਾ ਦਿਓ ਮਿਲੀਅਨ ਬਿਲੀਅਨ ਤੇ, ਫੇਰ ਅਸੀਂ ਮੰਨੀਏ ਕਿ ਹਾਂ ਵੀ ਸਾਡੇ ਭੈਣ ਭਾਈ ਸਾਡੇ ਨਾਲ ਜੁੜੇ ਹੋਏ ਆ।
ਬਹੁਤ ਜੁੜੇ ਸਾਰੇ ਬਹੁਤ ਸਾਰੇ, ਬਹੁਤ
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਡਿਜ਼ਾਈਨ ਚਾਹੀਦਾ ਸਕਰੀਨਸ਼ਾਟ ਖਿੱਚ ਲਿਆ ਕਰੋ ਵੀਰੇ ਨਾਲ ਦੀ ਨਾਲ।
ਬਹੁਤ ਬਹੁਤ ਪਿਆਰ ਮਿਲਿਆ ਕਸਟਮਰਾਂ ਦਾ, ਬੜੀ ਬੜੀ ਮਿਹਰਬਾਨੀ ਕਸਟਮਰਾਂ ਦੀ, ਬਹੁਤ ਪਿਆਰ ਦਿੱਤਾ। ਜਿੰਨਾ ਪਿਆਰ ਇਹਨਾਂ ਦਿੱਤਾ ਸੀ ਸਾਨੂੰ ਇੰਨਾ ਪਿਆਰ ਮਿਲਿਆ ਨਹੀਂ। ਬਹੁਤ ਹੀ ਘੱਟ ਰੇਟ ਦਾ ਸ਼ੋਰੂਮ ਹੈ ਗੋਠੀ ਵਰਲਡ ਸ਼ਹਿਰ ਦੀ ਨੰਬਰ ਇੱਕ ਦੁਕਾਨ ਹੈ, ਮਾਲਵੇ ਦਾ ਸਾਰਾ ਵੱਡਾ ਸ਼ੋਰੂਮ ਹੈ ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ।
ਹਾਂਜੀ ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਰੋਜ਼ਾਨਾ ਦੀ ਤਰ੍ਹਾਂ ਆਪਾਂ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨਾਂ ਦੇ ਨਾਲ ਹਾਜ਼ਰ ਹਾਂ। ਆਹ ਦੇਖੋ ਡਿਸਪਲੇ ਕੀਤੇ ਹੋਏ ਆ ਬਹੁਤ ਸੋਹਣੇ ਸੋਹਣੇ ਆਰਗੈਨਿਕ ਬੇਸ ਤੇ ਕਢਾਈਆਂ ਵਾਲੇ ਸੂਟ। ਇਹ ਸਾਰੀ ਡਿਜ਼ਾਈਨਿੰਗ ਜਿਹੜੀ ਹੈ ਜਮਾ ਨਵੀਂ ਤੇ ਫਰੈਸ਼ ਆਈ ਹੈ ਮੇਰੇ ਕੋਲੇ। ਕਰਵਾ ਚੌਥ ਸਪੈਸ਼ਲ ਆਫਰਾਂ ਚੱਲ ਰਹੀਆਂ ਜੀ, ਜਿਹਦੇ ਵਿੱਚ ਮਿਲਣੇ ਤੁਹਾਨੂੰ ਅਲੱਗ-ਅਲੱਗ ਅਲੱਗ ਡਿਫਰੈਂਟ ਡਿਫਰੈਂਟ ਵੈਰਾਈਟੀ। ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਹੈ ਜਿਹੜੇ, ਆਹ ਸਾਰੇ ਹੀ ਡਿਜ਼ਾਈਨ ਡਿਸਕਾਊਂਟ ਤੇ ਹੈ। ਦਿਖਾਓ ਸ਼ੈਰੀ ਭਾਜੀ।
ਲਓ ਜੀ, ਬਿਲਕੁਲ ਸਹੀ ਗੱਲ ਹੈ, ਬਹੁਤ ਘੱਟ ਰੇਟਾਂ ਤੇ ਸੂਟ ਆ ਚੁੱਕਿਆ, ਪਾਰਟੀ ਵੇਅਰ ਡਿਜ਼ਾਈਨਰ ਸੂਟ ਹੈ। ਆਹ ਦੇਖੋ ਜੀ, ਡੈਮੋ ਨਾਲ ਦਿੱਤੀਆਂ ਹੋਈਆਂ। ਇੱਕ ਸਪੈਸ਼ਲ ਸੂਟ ਹੋਰ ਆ ਚੁੱਕਿਆ ਆਪਣੇ ਕੋਲੇ। ਆਲੂ ਬਨਾਰਸੀ ਜਾਮਾਵਰ ਦੇ ਉੱਪਰ ਆ ਚੁੱਕਿਆ, ਟਾਈ ਪੱਟੀ ਸਟਾਈਲ, ਬਿਲਕੁਲ ਨਵਾਂ ਆਰਟੀਕਲ ਹੈ ਜੀ। ਰੇਟ ਪ੍ਰਾਈਸ ਵੀ ਤੁਹਾਨੂੰ ਨਿਗਾਹ ਕਰਾਵਾਂਗੇ। ਪਹਿਲਾਂ ਦੇਖੋ ਕਲਰ ਚਾਰਟ ਦੇਖੋ ਜੀ ਕਿੱਡੇ ਯੂਨੀਕ ਹੈ।
ਬਿਲਕੁਲ ਨਵੀਆਂ ਆਈਟਮਾਂ ਆ ਰਹੀਆਂ ਜੀ, ਬਿਲਕੁਲ ਨਵੇਂ ਕਨਸੈਪਟ ਆ ਰਹੇ ਆ।
ਲਓ ਜੀ,
ਇੱਧਰ ਭਾਜੀ ਕੋਲੇ ਵੀ ਆ ਜਾਓ, ਭਾਜੀ ਤੋਂ ਵੀ ਪੁੱਛ ਲਓ।
ਆ ਲਓ ਜੀ, ਸਾਹਿਲ ਭਾਜੀ ਤੇ ਸ਼ੈਰੀ ਭਾਜੀ ਬਿਲਕੁਲ ਸਹੀ ਕਹਿ ਰਿਹਾ। ਕਰੂਆ ਸਪੈਸ਼ਲ ਆਫਰ ਲੱਗ ਚੁੱਕੀ ਹੈ ਪੰਜਾਹ ਆਫ ਤੇ, ਅੱਧੇ ਰੇਟ ਤੇ ਵੀਰੇ, ਅੱਧੇ ਰੇਟ ਤੇ ਪੰਜਾਹ ਆਫ ਤੇ। ਡਿਜ਼ਾਈਨ ਸਾਰੇ ਨਵੇਂ ਆਏ ਆ, ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ। ਇਹਨਾਂ ਦੇ ਸਲਵਾਰਾਂ ਤੇ ਵੀ ਹੈਵੀ ਕੰਮ ਹੈ, ਦੁਪੱਟੇ ਵੀ ਹੈਵੀ ਹੈ ਜੀ, ਨਵੇਂ ਬੇਸ ਹੈ ਸਾਰੇ, ਸਾਰੇ ਪੰਜਾਹ ਆਫ ਤੇ ਹੈ।
ਵੈਰਾਈਟੀ ਜਿਹੜੀ ਹੈ ਵੀਰੇ, ਬਿਲਕੁਲ ਨਵੀਂ ਤੇ ਫਰੈਸ਼ ਹੈ। ਇੰਨੀ ਵੈਰਾਈਟੀ ਪੰਜਾਹ ਪਰਸੈਂਟ ਆਫ ਤੇ ਕੋਈ ਦੁਕਾਨਦਾਰ, ਕੋਈ ਸ਼ੋਰੂਮ ਵਾਲਾ ਨਹੀਂ ਦੇਗਾ ਤੁਹਾਨੂੰ। ਆਹ ਦੇਖੋ, ਹੋਰ ਆਈਟਮ ਨਿਕਲ ਰਹੀ ਹੈ ਜੀ ਕੈਟਲੌਗ ਦੀ।
ਆਹ ਦੇਖੋ ਜੀ, ਕਰਵਾ ਚੌਥ ਸਪੈਸ਼ਲ ਆਈਟਮ ਹੈ, ਬਹੁਤ ਸੋਹਣੀ ਆਈਟਮ ਆ ਚੁੱਕੀ ਹੈ, ਵਰਤਾਂ ਲਈ ਸਪੈਸ਼ਲ ਹੈ।
ਵਰਤਾਂ ਲਈ ਸਪੈਸ਼ਲ ਆ ਗਈਆਂ।
ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਹੈ ਵੀਰੇ। ਪੀਸ ਦੇਖੋ ਜੀ, ਛੱਬੀ ਸੌ ਪੰਜਾਹ ਰੁਪਏ ਦੇ ਵਿੱਚ ਪਊਗਾ। ਡੈਮੋ ਦਿੱਤੀ ਹੋਈ ਉੱਪਰ ਪਾਰਟੀ ਵੇਅਰ ਡਿਜ਼ਾਈਨਰ ਸੂਟ ਹੈ। ਆਹ ਨਵੀਂ ਕੈਟਲੌਗ ਦੇ ਪੀਸ ਆਇਆ ਜੀ, ਚਾਰ ਤਿੰਨ ਚਾਰ ਪੀਸ ਆਏ ਹੋਏ ਆ, ਬਿਲਕੁਲ ਨਵੇਂ ਤੇ ਜੈਂਟਲ ਆਈਟਮ ਦੇਖੋ ਕਿੱਡੀ ਪਿਆਰੀ ਹੈ ਤੇ ਕਲਰ ਦੇਖੋ ਜੀ, magenta yellow and red, magenta yellow and red colour ਸੋਹਣੇ ਆ। ਰੇਟ ਛੱਬੀ ਸੌ।
ਇਹ ਵੀਰੇ ਤੁਸੀਂ ਆਪਣੀ ਦਾਜਵਰੀ 'ਚ ਵੀ ਲਾ ਸਕਦੇ ਹੋ, ਵਰਤਾਂ ਲਈ ਵੀ ਲੈ ਸਕਦੇ ਹੋ, ਪਾਰਟੀ ਵੇਅਰ ਵੀ ਲੈ ਸਕਦੇ ਹੋ।
ਕੈਟਲੌਗ ਆਈ ਹੈ ਨਵੀਂ, ਡਿਜ਼ਾਈਨ ਨਵੇਂ ਆਏ ਆ, ਇਹ ਵੀ ਪੰਜਾਹ ਆਫ ਤੇ ਹੈ।
ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ Gothi world wide ਦੇ। ਦੇਖ ਵੀਡੀਓ ਰੋਜ਼ ਦੇਖਿਆ ਕਰੋ ਵੀਰੇ, ਨਵੀਂ ਵੈਰਾਈਟੀ ਰੋਜ਼ ਦੇਖਿਆ ਕਰੋ। ਰੇਟ ਬਹੁਤ ਘੱਟ ਨੇ, ਸਪੈਸ਼ਲ ਆਈਟਮਾਂ ਤੁਹਾਡੇ ਵਾਸਤੇ ਜੀ ਹਰ ਰੋਜ਼ ਲੈ ਕੇ ਆਉਂਦੇ ਆ। ਆ ਮੇਰਾ ਵੀ ਜਿਵੇਂ ਕਿ ਕਈ ਥਾਂ ਤੇ ਜਾ ਕੇ ਤੁਹਾਡੇ ਵਾਸਤੇ ਘੱਟ ਰੇਟ ਤੇ ਡਿਸਕਾਊਂਟ ਰੇਟ ਦੇ ਉੱਪਰ ਬਹੁਤ ਸੋਹਣੇ ਆਰਟੀਕਲ ਲੈ ਕੇ ਆਉਂਦਾ, ਜਿਵੇਂ ਕਿ ਲੱਭ ਲੱਭ ਕੇ ਪੀਸ ਲੈ ਕੇ ਆਉਂਦਾ।
ਲੱਭ ਲੱਭ ਕੇ
ਕਈ ਵਾਰ ਤਾਂ ਮੇਰੇ ਵੀਰ ਦੇ ਬੂਟ ਵੀ ਚੱਕੇ ਗਏ, ਪਰ ਪੀਸ ਬਹੁਤ ਸੋਹਣੇ ਲਿਆਉਂਦਾ ਜੀ।
ਇਹਨਾਂ ਨੇ ਆਪਦੇ ਬੂਟ ਕਮਾਤੇ ਦੇਖੋ। ਨਹੀਂ ਫਿਰ ਉੱਥੇ
ਰਾਤ ਵੀ ਬਹੁਤ ਸੋਹਣੇ ਤੁਹਾਨੂੰ ਸੂਟ ਦਿਖਾਏ ਆ ਪੰਜ ਸੌ ਸਾਢੇ ਪੰਜ ਸੌ ਰੇਂਜ ਦੇ ਵਿੱਚ।
ਨੰਗੇ ਪੈਰੀ।
ਇਹ ਦੇਖੋ, ਨੰਗੇ ਪੈਰੀ ਆਇਆ ਸ਼ਹਿਰੀ ਭਾਜੀ ਉੱਥੋਂ।
ਠੀਕ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਫੋਲੋ ਜ਼ਰੂਰ ਕਰਿਆ ਕਰੋ ਵੀਰੇ। ਬਾਕੀ ਵੀਰ ਜੀ ਦੱਸੋ
ਬਿਲਕੁਲ ਜੀ ਬਿਲਕੁਲ, ਰੋਜ਼ਾਨਾ ਨਵੀਂ ਅਪਡੇਟ ਹੁੰਦੀ ਹੈ ਆਪਣੇ YouTube channel ਤੇ, Instagram page ਤੇ, Facebook page ਤੇ। ਤੁਸੀਂ ਸਾਡੇ ਨਾਲ।
ਜੀ, ਤੁਹਾਡੇ ਵਾਸਤੇ ਵਿੰਟਰ ਵਾਲੇ ਕੈਟਲੌਗਾਂ ਦੇ ਸੂਟ ਆ ਚੁੱਕੇ ਆ, ਬਿਲਕੁਲ ਨਵੇਂ ਤੇ ਫਰੈਸ਼ ਵੈਰਾਈਟੀ ਆ। ਦੇਖੋ ਜੀ, ਆਰਟੀਕਲ ਤੁਸੀਂ ਦੇਖੇ ਨੇ ਵੀਰੇ, ਸਾਢੇ ਪੰਜ ਸੌ ਰੁਪਏ ਰੇਂਜ ਦੇ ਵਿੱਚ ਹੈ, ਛੇ ਸੌ ਪੰਜਾਹ ਦੀ ਰੇਂਜ ਹੈ। ਸਾਢੇ ਪੰਜ ਸੌ ਤੇ ਸਾਢੇ ਛੇ ਸੌ ਦੋ ਰੇਟਾਂ ਦੇ ਸੂਟ ਹੈ ਵੀਰੇ, ਕੈਟਲੌਗ ਦੇ ਪੀਸ ਹੈ। ਵਿੰਟਰ ਵਾਲੇ ਸੂਟ ਡਿਜ਼ਾਈਨ ਆ ਚੁੱਕੇ ਆਪਣੇ ਕੋਲੇ। ਆ ਨਿਗਾਹ ਮਾਰ ਲਓ ਵੀਰੇ ਪੀਸਾਂ ਦੇ ਉੱਪਰ ਇੱਕ ਵਾਰ ਤੁਸੀਂ, ਬਹੁਤ ਸੋਹਣੇ ਆਰਟੀਕਲ ਹੈ, ਕੱਪੜਾ ਬਹੁਤ ਸੋਹਣਾ ਵੀਰੇ, ਨਾਲ ਸੋਲ ਸਟੋਲ ਪੂਰੇ ਹੈ ਵੀਰੇ, ਨਵੀਂ ਚੀਜ਼ ਹੈ। ਸਾਰੇ ਆਰਟੀਕਲ ਬਹੁਤ ਸੋਹਣੇ ਆ ਚੁੱਕੇ ਆ। ਰੇਟ ਮੈਂ ਤੁਹਾਨੂੰ ਫਿਰ ਨਿਗਾਹ ਕਰਾ ਰਿਹਾ, ਸਾਢੇ ਪੰਜ ਸੌ, ਸਾਢੇ ਛੇ ਸੌ। ਇਹ ਸਾਰੇ ਆਰਟੀਕਲ ਮੈਂ ਤੁਹਾਨੂੰ ਸਿਰਫ Gothi world wide ਦੇ ਡਿਸਕਾਊਂਟ।